ਹੈਲੋ ਜੀ, ਸਤਿ ਸ਼੍ਰੀ ਅਕਾਲ, Happy mother's day. ਅੱਜ ਹੈਗਾ ਮਦਰ ਡੇ ਤੇ ਅੱਜ ਮੈਨੇ ਮੋਟੀਵੇਸ਼ਨ vlog ਬਣਾਇਆ ਤੇ ਮਦਰਸ ਵਾਸਤੇ ਹਨਾ ਤੇ ਪੇਰੈਂਟਸ ਵਾਸਤੇ, ਮਾਂ ਤੇ ਪਿਓ ਦੋਨਾਂ ਵਾਸਤੇ ਬਣਾਇਆ, ਦੋਨੋਂ ਹੀ ਜ਼ਿਆਦਾ ਜ਼ਰੂਰੀ ਆ। ਤੇ ਉਹ ਆਪਣੀ ਵੀਡੀਓ ਦੇਖਣ ਲਈ ਆਪਣਾ ਫੁੱਲ ਐਂਡ ਤੱਕ vlog ਦੇਖਿਓ ਜ਼ਰੂਰ। ਤੇ ਚਲੋ ਜੀ, ਆਪਣਾ ਹੁਣ vlog. ਹੈਲੋ ਜੀ, ਸਤਿ ਸ਼੍ਰੀ ਅਕਾਲ, ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਆਪਾਂ vlog ਸਟਾਰਟ ਕਰਨ ਲੱਗੇ ਹਾਂ ਰਸੋਈ ਚੋਂ। ਤੇ ਮੈਂ ਰੋਟੀ ਬਣਾ ਰਹੀ ਸੀ, ਮੈंने ਸੋਚਿਆ ਕਿ ਮੈਂ ਪਹਿਲਾਂ vlog ਸਟਾਰਟ ਕਰਦਾ, ਤੇ ਕਾਫੀ ਦਿਨ ਹੋ ਗਏ ਸੀ ਕਿ ਗੈਪ ਪੈ ਜਾਂਦਾ ਹੁੰਦਾ ਹੈਗਾ, ਤੇ ਮੈंने ਸੋਚਿਆ ਫਿਰ ਮੈਂ ਪਹਿਲਾਂ ਮੈਂ ਅੱਜ vlog ਸਟਾਰਟ ਕਰਾਂ ਵਿੱਚ ਦੀ। ਤੇ ਪਹਿਲਾਂ ਮੈਂ ਰੋਟੀ ਬਣਾਤੀ ਅੱਧੀ ਤੇ ਅੱਧੀ ਰਹਿ ਗਈ ਸੀ, ਫਿਰ ਮੈंने ਯਾਦ ਆ ਗਿਆ ਕਿ ਮੈਂ vlog ਸਟਾਰਟ ਕਰਾਂ। ਤੇ ਮੈਂ ਪੱਖਾ ਔਨ ਕਰਿਆ ਮੈਂ ਇੱਕ ਮਿੰਟ। ਗਰਮੀ ਜ਼ਿਆਦਾ ਆ ਤਾਂ ਕਰਕੇ ਇੱਧਰ ਆਪਾਂ ਲੋਬੀ ਵਾਲਾ ਫੈਨ ਲਾ ਲੈਣੇ ਹੁੰਦੇ ਆ, ਤੇ ਮੈਨੂੰ ਥੋੜ੍ਹੀ ਥੋੜ੍ਹੀ ਹਵਾ ਆਉਂਦੀ ਰਹਿੰਦੀ ਆ ਰਸੋਈ ਦੇ ਵਿੱਚ, ਤਾਂ ਕਰਕੇ। ਤੇ ਆਪਾਂ ਮਾਮੀ ਜੀ ਬਿਮਾਰ ਨੇਗੇ ਤੇ ਨਾਵਾਨੰਦੀ ਵਾਲੇ, ਤੇ ਉਹਨਾਂ ਦਾ ਆਪਰੇਟ ਹੋਣਾ, ਆਪਰੇਸ਼ਨ ਹੋਣਾ ਅੱਜ, ਤੇ ਉਹ ਦਾਖਲ ਕਰੇ ਹੋਏ ਨੇ ਮਾਨਸਾ, ਤੇ ਉਹਨਾਂ ਦੇ ਸਟੰਟ ਪੈਣੇ ਆ, ਅਟੈਕ ਦੀ ਪ੍ਰੋਬਲਮ ਸੀ ਉਹਨਾਂ ਨੂੰ ਹਾਰਟ ਦੀ, ਤੇ ਉਹਨਾਂ ਦੇ ਉਹ ਪੈਣੇ ਆ। ਤੇ ਪਹਿਲਾਂ ਕੱਲ੍ਹ ਆਪਰੇਸ਼ਨ ਹੋਣਾ ਸੀਗਾ, ਕੱਲ੍ਹ ਉਹਨਾਂ ਦਾ ਹੋਇਆ ਨਹੀਂ ਹੈਗਾ, ਕੱਲ੍ਹ ਕੈਂਸਲ ਹੋ ਗਿਆ, ਤੇ ਅੱਜ ਆਪਰੇਸ਼ਨ ਹੋਣਾ। ਤੇ ਮੰਮੀ ਅੱਜ ਜਾਣਗੇ ਰੋਟੀ ਲੈ ਕੇ, ਤੇ ਹੁਣ ਜਾਂਦੇ ਨੇ ਮੰਮੀ। ਤੇ ਆਪਾਂ ਨੇ ਉਹਨਾਂ ਦੀ ਆਹ ਰੋਟੀ ਤਿਆਰ ਕਰਤੀ, ਇੱਕ ਟਿਫਨ ਤਿਆਰ ਕਰਤਾ, ਤੇ ਦੋ ਟਿਫਨਾਂ ਦੇ ਵਿੱਚ ਆਪਾਂ ਨੇ ਰੋਟੀ ਪਾਤੀ ਤੇ ਇੱਕ 'ਚ ਦਲੀਆ ਬਣਾਇਆ ਉੱਧਰ, ਉਹ ਇਲੈਕਟ੍ਰੋਨਿਕ ਗੈਸ ਤੇ ਬਣਾਤਾ ਦਲੀਆ, ਮਾਮੀ ਵਾਸਤੇ ਦਲੀਆ ਬਣਾਤਾ। ਆਪਰੇਸ਼ਨ ਹੋਣ ਤੋਂ ਪਹਿਲਾਂ ਵੀ ਡਾਕਟਰ ਕਹਿੰਦਾ ਵੀ ਕੁਛ ਖਵਾ ਦਿਓ, ਰੋਟੀ ਦੇਣੀ ਨਹੀਂ, ਦਲੀਆ ਦੇਣਾ। ਤੇ ਫਿਰ ਮੰਮੀ ਹੁਣ ਬਸ ਲੈ ਕੇ ਜਾਂਦੇ ਨੇ, ਤੇ ਮੈंने ਸਾਰਾ ਕੁਛ ਤਿਆਰ ਕਰਤਾ ਤੇ ਸਬਜ਼ੀ ਸੁਬਜ਼ੀ ਬਣਾਈ ਪਹਿਲਾਂ ਸੁਬਾਹ ਉੱਠ ਕੇ, ਤੇ ਹੁਣ ਹੁਣ ਆਪਾਂ ਆਪਣੀ ਰੋਟੀ ਬਣਾ ਰਹੇ ਹਾਂ। ਤੇ ਉਹ ਹੋਸਪਿਟਲ ਵਾਲੀ ਸਾਰੀ ਪੈਕ ਹੋ ਗਈ, ਜਿਹੜੇ ਉੱਥੇ ਮਾਸੀ ਜੀ ਨੇ ਕੋਲੇ ਮਾਮੀ ਦੇ, ਤੇ ਉਹਨਾਂ ਦੀ ਮਾਮਾ ਜੀ ਦੀ ਕੁੜੀ ਹੈਗੀ, ਤੇ ਉਹ ਦੋ ਜਾਣੇ ਉਹ ਨੇ, ਇੱਕ ਮਾਮਾ ਜੀ ਦਾ ਮੁੰਡਾ ਗਾ, ਤਾਂ ਉਹਨਾਂ ਦੀ ਰੋਟੀ ਪੈਕ ਹੋ ਗਈ ਤਿੰਨਾਂ ਜਾਣਿਆਂ ਦੀ। ਤੇ ਮਾਮੀ ਜੀ ਦਲੀਆ ਖਾਣਗੇ ਤੇ ਮੰਮੀ ਖਾ ਕੇ ਵਗ ਜਾਣਗੇ ਰੋਟੀ। ਤੇ ਅੱਜ ਡੈਡੀ ਨੇ ਵੀ ਕਿਸੇ ਦੇ ਭੋਗ ਤੇ ਜਾਣਾ, ਉਹ ਵੀ ਰੋਟੀ ਖਾ ਕੇ ਚਲੇ ਜਾਣਗੇ। ਤੇ ਬਸ ਹੁਣ ਆਪਾਂ ਆਪਦੀ ਆਪਦੀ ਰੋਟੀ ਬਣਾਉਣੀ ਆ, ਮੰਮੀ ਦੀ ਰੋਟੀ ਮੰਮੀ ਖਾ ਲੈਣਗੇ ਤੇ ਡੈਡੀ ਖਾ ਲੈਣਗੇ। ਇਹ ਦੁਕਾਨ ਤੇ ਚਲੇ ਗਏ ਨੇ ਨਹਾ ਕੇ, ਜੋਤ ਲਾਈ ਜਾਂਦੇ ਨੇ, ਨਹਾ ਕੇ ਦੁਕਾਨ ਤੇ ਚਲੇ ਗਏ, ਜੋਤ ਲਾਉਂਦੇ ਨੇ। ਤੇ ਰਵਨੀਤ ਉੱਥੇ ਪਈ ਸੀਗੀ ਰਾਤ, ਉਹ ਵੀ ਹੁਣ ਉੱਠੀ ਆ, ਚਾਹ ਪੀ ਕੇ ਹਟੀ ਆ, ਖੇਡੀ ਜਾਂਦੀ ਆ ਉੱਥੇ। ਉੱਠਣ ਸਾਰ ਪਹਿਲਾਂ ਉਹ ਸਾਈਕਲ ਚਲਾਉਣ ਲੱਗ ਜਾਂਦੀ ਆ, ਹੋਰ ਕੰਮ ਬਾਅਦ ਚੋਂ ਕਰਦੀ ਆ। ਤੇ ਉੱਧਰ ਆਪਣੀ ਭੂਆ ਹੋਰੀਆਂ ਆ ਰਹੀਆਂ ਸੀਗੀਆਂ ਵੱਡੀਆਂ, ਤੇ ਡੈਡੀ ਦੀਆਂ ਭੂਆ ਨੇਗੀਆਂ ਦੋ, ਉਹ ਦੋ ਜਾਣੇ ਆ ਰਹੇ ਸੀਗੇ। ਤੇ ਉਹਨਾਂ ਨੂੰ ਬਸ ਮੈਂ ਪਹਿਲਾਂ ਵਿੱਚ ਦੀ ਰੋਟੀ ਹਟ ਗਈ ਸੀਗੀ, ਵਿੱਚ ਦੀ ਉਹਨਾਂ ਨੂੰ ਚਾਹ ਚੂਹ ਦੇ ਕੇ, ਚਾਹ ਪਾਣੀ ਦੇ ਕੇ, ਫਿਰ ਉਸ ਤੋਂ ਬਾਅਦ ਮੈਂ ਆ ਕੇ ਦੁਬਾਰਾ ਰੋਟੀ ਲੱਗੀ ਆ, ਤੇ ਮੇਰੇ ਯਾਦ ਆ ਗਿਆ ਕਿ ਮੈਂ vlog ਵੀ ਸਟਾਰਟ ਕਰ ਲਾਂ, ਤਾਂ ਕਰਕੇ ਫਿਰ ਮੈਂ ਵਿੱਚ ਦੀ ਮੈਂ ਨਾਲੇ ਉੱਧਰੋਂ ਫੋਨ ਲੈ ਕੇ ਆਈ, ਫਿਰ ਮੈਂ vlog ਸਟਾਰਟ ਕਰਿਆ। ਮੇਰਾ ਫੋਨ ਵੀ ਉੱਥੇ ਪਿਆ ਸੀ, ਗੁਰਬਾਣੀ ਚੱਲ ਰਹੀ ਸੀ ਦੁਕਾਨ ਦੇ ਵਿੱਚ, ਤੇ ਆਪਣਾ ਸੁਬਾਹ ਸੁਬਾਹ ਆਪਾਂ ਗੁਰਬਾਣੀ ਲਾ ਦਿੰਦੇ ਹੁੰਦੇ ਹਾਂ ਫੋਨ ਤੇ, ਸਪੀਕਰ ਤੇ ਬਲੂਟੁੱਥ ਅਟੈਚ ਕਰਕੇ, ਤੇ ਗੁਰਬਾਣੀ ਚੱਲਦੀ ਰਹਿੰਦੀ ਆ।
ਬਸ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਦਿਨੋਂ ਦਿਨ ਗਰਮੀ ਵਧੀ ਜਾਂਦੀ ਹੈ, ਵਧੀ ਜਾਂਦੀ ਆ। ਜਿਵੇਂ ਜਿਵੇਂ ਦਿਨ ਅੱਗੇ ਵੱਧ ਰਹੇ ਨੇ, ਉਵੇਂ ਉਵੇਂ ਗਰਮੀ ਵੱਧ ਰਹੀ ਆ। ਮੈਂ ਝਾੜੂ ਵੀ ਲਾਤਾ ਸੀ, ਪੋਚਾ ਵੀ ਲਾਤਾ, ਝਾੜੂ ਪੋਚਾ ਸਾਰਾ ਕੰਮ ਕਰਤਾ। ਬਸ ਹੁਣ ਮੇਰੇ ਦੋ ਕੰਮ ਰਹਿ ਗਏ ਆ, ਇੱਕ ਕਿਚਨ ਦੀ ਸਫਾਈ ਰਹਿ ਗਈ ਤੇ ਇੱਕ ਮੇਰੇ, ਤੁਸੀਂ ਦਿਖਾਉਣੀ ਆ ਮੈਂ ਤੁਹਾਨੂੰ ਇੱਕ ਮਿੰਟ, ਇੱਕ ਮੇਰੇ ਰਹਿ ਗਏ ਉਹ ਦੇਖੋ ਉਧਰ ਸੋਫੇ ਤੇ ਕੱਪੜੇ। ਇਹ ਪਤਾ ਨਹੀਂ ਵੀ ਸਾਡੇ ਘਰੇ ਹੁੰਦਾ ਜਾਂ ਸਾਰਿਆਂ ਦੇ ਘਰੇ ਹੁੰਦਾ। ਜਦੋਂ ਵੀ ਮੈਂ ਕੱਪੜੇ ਧੋਣੀ ਆ ਨਾ ਤੇ ਤੈਅ ਮਾਰਨੇ ਇੰਨੇ ਔਖੇ ਲੱਗਦੇ ਮੈਨੂੰ, ਧੋਣੇ ਬਹੁਤ ਜ਼ਿਆਦਾ ਸੌਖੇ ਲੱਗਦੇ ਆ। ਮੈਂ ਧੋ ਕੇ ਤਾਂ ਰੱਖ ਦੂੰ, ਸਾਰੇ ਕੱਪੜੇ ਧੋ ਦਿੰਦੀ ਆ, ਲੇਕਿਨ ਜਦੋਂ ਤੈਅ ਮਾਰਨ ਦੀ ਵਾਰੀ ਹੁੰਦੀ ਹੈ ਨਾ, ਇੰਨੇ ਔਖੇ ਲੱਗਦੇ ਆ ਬਹੁਤ ਜ਼ਿਆਦਾ, ਸਾਂਭੇ ਨਹੀਂ ਜਾਂਦੇ ਹੈਗੇ। ਰੋਜ਼ ਐਂ ਹੁੰਦਾ। ਹੁਣ ਮੈਂ ਇਹ ਅੱਜ ਹਜੇ ਮੈਂ ਕੱਪੜੇ ਧੋਤੇ ਨਹੀਂ ਹੈਗੇ, ਅੱਜ ਮੇਰਾ ਸਲਾਹ ਹੈ ਨਹੀਂ ਸ਼ਾਇਦ ਹੀ ਧੋਵਾਂ, ਜੇ ਧੋਊਂਗੀ ਤਾਂ ਜਾਂ ਸ਼ਾਮ ਨੂੰ ਧੋ ਦੂੰਗੀ। ਤੇ ਅੱਜ ਮੈਂ ਸੋਹਾ ਕੱਲ੍ਹ, ਇਹ ਮੈਂ ਕੱਲ੍ਹ ਧੋਤੇ ਸੀ, ਕੱਲ੍ਹ ਧੋ ਕੇ ਤੇ ਤਾਰ ਤੋਂ ਉਤਾਰ ਕੇ ਮੈਂ ਇੱਥੇ ਰੱਖਤੇ ਸੋਫੇ ਤੇ, ਤੇ ਮੁੜ ਕੇ ਹਜੇ ਇੱਥੇ ਹੀ ਪਏ ਨੇ ਤੇ ਹਜੇ ਤੱਕ ਮੈਂ ਤੈਅ ਨਹੀਂ ਲਾਏ। ਬਸ ਮੇਰੇ ਇੱਕ ਤਾਂ ਕੀ ਆਹ ਇੱਥੋਂ ਸੈਲਫ ਦੀ ਸਫਾਈ ਰਹਿ ਗਈ ਆ ਰੋਟੀ ਵਾਲੀ, ਤੇ ਉਸ ਤੋਂ ਬਾਅਦ ਮੈਂ ਬਸ ਕੱਪੜੇ ਦੇਖਦੀ ਹਾਂ, ਕੱਪੜੇ ਤੈਅ ਮਾਰੂੰਗੀ ਜਾਂ ਫਿਰ ਮੈਂ ਪਹਿਲਾਂ ਨਹਾਉਣੀ ਆ, ਨਹਾ ਕੇ ਫਿਰ ਤੈਅ ਮਾਰਦੀ ਹਾਂ ਕੱਪੜੇ। ਤੇ ਅੱਜ ਮੈਂ ਅਲਮਾਰੀ ਅਲਮੂਰੀ ਸੈੱਟ ਕਰਕੇ ਨਾ ਕੱਪੜੇ ਸਾਰੇ ਤੈਅ ਮਾਰ ਕੇ ਫੇਰ ਹੀ ਦੁਕਾਨ 'ਤੇ ਜਾਊਂਗੀ। ਉਹਨਾਂ ਟਾਈਮ ਅੱਜ ਦੁਕਾਨ 'ਤੇ ਨਹੀਂ ਜਾਂਦੀ ਹੈਗੀ ਮੈਂ, ਬਸ ਕੰਮ ਕੁਮ ਕਰਕੇ ਸਾਰਾ ਦੁਕਾਨ 'ਤੇ ਵਗ ਜਾਂਦੀ ਹਾਂ, ਉਦੋਂ ਬਾਅਦ 'ਚੋਂ ਟਾਈਮ ਨਹੀਂ ਲੱਗਦਾ। ਵੈਸੇ ਅੱਜ ਆਪਾਂ ਨੇ ਪਾਰਸਲ ਵੀ ਕਾਫੀ ਪੈਕ ਕਰਨੇ ਨੇ ਹਨਾ, ਕੁਰੀਅਰ ਭੇਜਣੇ ਨੇ ਤੇ ਉਹ ਵੀ ਪੈਕ ਕਰਨੇ ਨੇ। ਸ਼ਾਇਦ ਮੈਨੂੰ ਐਂ ਨਹੀਂ ਪਤਾ ਮੈਂ ਨਹਾ ਕੇ ਉੱਧਰ ਹੀ ਵਗ ਜਾ, ਫਿਰ ਮੇਰੇ ਕੱਪੜੇ ਇੱਥੇ ਹੀ ਪਏ ਰਹਿ ਜਾਣ। ਤੇ ਇਹ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕਿਹਦੇ ਘਰੇ ਹੁੰਦਾ ਵੀ ਕਿੰਨ ਕਿੰਨੇ ਦਿਨ ਕੱਪੜੇ ਐਵੇਂ ਪਏ ਰਹਿੰਦੇ ਨੇ। ਤੇ ਮੈਨੂੰ ਤਾਂ ਲੱਗ ਮੇਰੇ ਤਾਂ ਰੋਜ਼ ਮੇਰੇ ਤਾਂ ਰੋਜ਼ ਵਾਂਗੂ ਹੀ ਪਏ ਰਹਿੰਦੇ ਨੇ। ਮੈਂ ਤਾਂ ਪੱਕਾ ਹੀ, ਮੇਰੀ ਤਾਂ ਵੀ ਮਤਲਬ ਪੱਕਾ ਹੀ ਹੈਗਾ ਵੀ ਮੈਂ ਅੱਜ ਧੋਤੇ ਤਾਂ ਕੱਲ੍ਹ ਨੂੰ ਹੀ ਤੈਅ ਮਾਰਨੇ, ਇੱਕ ਦਿਨ ਤਾਂ ਮੇਰਾ ਲੰਘਦਾ ਹੀ ਲੰਘਦਾ ਵਾ। ਐ ਨਹੀਂ ਹੈਗਾ ਵੀ ਜਿੱਦੇ ਧੋਤੇ ਤੇ ਉੱਦੇ ਹੀ ਤੈਅ ਮਾਰਦਾ। ਇਹ ਮੇਰੇ ਨਾਲ ਕਦੇ ਵੀ ਨਹੀਂ ਹੋਇਆ, ਪਤਾ ਨਹੀਂ ਕਿਉਂ, ਇਹ ਕੀ ਚੱਕਰ ਆ, ਇਹ ਸਮਝ ਹਜੇ ਮੈਨੂੰ ਵੀ ਨਹੀਂ ਆਇਆ। ਤੇ ਮੈਂ ਧੋ ਕੇ ਰੱਖਣੇ ਹੀ ਰੱਖਣੇ ਆ। ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕਿਹਦੇ ਐਵੇਂ ਸੋਫਿਆਂ ਤੇ ਕੱਪੜੇ ਪਏ ਰਹਿੰਦੇ ਆ ਹਨਾ। ਵੀ ਆਪਣੇ ਕੱਪੜੇ ਸੋਫਿਆਂ ਤੇ ਰੱਖਣ ਵਾਸਤੇ, ਸੋਫੇ ਸੋਰੀ ਸੋਫੇ ਕੱਪੜੇ ਰੱਖਣ ਵਾਸਤੇ ਤਾਂ ਹੁੰਦੇ ਨਹੀਂ ਹਨਾ, ਗੈਸਟ ਵਾਸਤੇ ਹੁੰਦੇ ਆ, ਲੇਕਿਨ ਆਪਾਂ ਇਹਨੂੰ ਹਮੇਸ਼ਾ ਕੱਪੜਿਆਂ ਨਾਲ ਹੀ ਭਰ ਕੇ ਰੱਖਦੇ ਆ। ਤੇ ਚਲੋ ਹੁਣ ਦੇਖਦੇ ਆ ਹਨਾ ਕੀ ਬਣਦਾ। ਜੇ ਕੱਪੜੇ ਤੈਅ ਵੱਜ ਗਏ ਤਾਂ ਉਹ ਵੀ ਠੀਕ ਆ, ਨਹੀਂ ਫਿਰ ਸ਼ਾਮ ਤੱਕ ਤਾਂ ਵੱਜ ਹੀ ਜਾਣੇ ਆ, ਸਾਰਾ ਦਿਨ ਪਿਆ ਹਨਾ। ਚਲੋ ਦੇਖਦੇ ਆ ਫਿਰ। ਚਲੋ ਜੀ ਓਕੇ, ਹੁਣ ਮੈਂ ਮਾੜਾ ਜਿਹਾ ਮੰਮੀ ਨੂੰ ਆਵਾਜ਼ ਮਾਰਾਂ ਤੇ ਮੰਮੀ ਰੋਟੀ ਲੈ ਕੇ ਜਾਣਗੇ ਚੱਕ ਕੇ, ਉਹ ਪਾਉਣਗੇ ਝੋਲੇ ਝੂਲੇ ਚ ਪਾ ਲੈਣਗੇ ਹਨਾ। ਲੱਸੀ ਲੁੱਸੀ ਪਾਈ ਜਾਂਦੀ ਸੀ ਮੰਮੀ ਇੰਨੇ, ਮੰਮੀ ਕਹਿੰਦੀ ਮੈਂ ਬੋਤਲ 'ਚ ਲੱਸੀ ਪਾ ਲੈਂਦੀ ਆ ਤੇ ਵੀ ਨਾਲ ਲੈ ਜਾਊਂਗੀ, ਨਾਲੇ ਦੁੱਧ ਪਾ ਲੈਂਦੀ ਆ ਵੀ ਦੁੱਧ ਪੀ। ਉੱਥੇ ਚਾਹ ਦਾ ਤੁਹਾਨੂੰ ਪਤਾ ਹਨਾ ਸਿਸਟਮ ਕਿੰਨਾ ਗੰਦਾ ਹੁੰਦਾ ਹੋਸਪਿਟਲ ਦੇ ਵਿੱਚ ਵੀ, ਜਿਹੜੇ ਬਾਹਰ ਹੁੰਦੇ ਨੇ ਚਾਹ ਵਾਲੇ ਤੇ ਉਹਨਾਂ ਤੋਂ ਆਪਾਂ ਚਾਹ ਵੀ ਮਤਲਬ ਬਣਵਾਉਣੀ ਤਾਂ ਹੈਗੀ ਆ, ਲੇਕਿਨ ਦੁੱਧ ਆਪਦਾ ਲੈ ਜਾਂਦੇ ਆ। ਕੱਲ੍ਹ ਵੀ ਮੰਮੀ ਦੁੱਧ ਲੈ ਕੇ ਗਈ ਸੀ ਘਰੋਂ ਤੇ ਉਹਦੀ ਚਾਹ ਬਣਵਾ ਲਈ ਸੀ ਕੋਲੇ ਖੜ੍ਹ ਕੇ, ਤੇ ਅੱਜ ਵੀ ਦੁੱਧ ਲੈ ਕੇ ਜਾਣਗੇ ਤੇ ਕੋਲੇ ਖੜ੍ਹ ਕੇ ਚਾਹ ਬਣਵਾ ਲੈਣਗੇ।
ਤੇ ਚਲੋ ਜੀ, ਹੁਣ ਬਸ ਫਿਰ ਮੰਮੀ ਨੂੰ ਭੇਜਦੇ ਆ। ਹੁਣ ਮੰਮੀ ਚਲੀ ਜਾਊਗੀ ਕਿਉਂਕਿ ਆਪਰੇਸ਼ਨ ਦਾ ਟਾਈਮ ਵੀ ਹੋਣ ਵਾਲਾ, ਉਦੋਂ ਪਹਿਲਾਂ ਪਹਿਲਾਂ ਮ- ਦਲੀਆ ਖਵਾਉਣਾ ਉਹਨਾਂ ਨੂੰ, ਮਾਮੀ ਨੂੰ ਦਲੀਆ ਖਵਾ ਕੇ। ਤੇ ਉਹਨਾਂ ਦਾ ਮਾਮਾ ਜੀ ਦਾ ਲੜਕਾ ਜਿਹੜਾ ਬਾਹਰ ਗਿਆ ਹੋਇਆ, ਆਪਾਂ ਨੇ ਅਕਸਰ ਹੀ ਉਹਨਾਂ ਦੀ ਸੱਚ ਆਪਾਂ ਨੇ ਵੀਡੀਓ ਵੀ ਪਾਉਂਦੇ ਰਹਿੰਦੇ ਹਨਾ YouTube ਤੇ, ਕਈ ਵਾਰੀ ਗੱਲ ਵੀ ਹੋਈ ਉਹਨਾਂ ਬਾਰੇ ਜਿਹੜੇ ਨਿਊਜ਼ੀਲੈਂਡ ਗਏ ਹੋਏ ਨੇ। ਤੇ ਉਹ ਉਹਨਾਂ ਦੇ ਮਾਮ ਉਸ ਮਾਮਾ ਜੀ ਦਾ ਮੁੰਡਾ ਹੀ ਆ ਹਨਾ, ਜਿਨ੍ਹਾਂ ਦੀ ਮਾਮੀ ਦਾ ਆਪਰੇਸ਼ਨ ਹੋਣਾ। ਤੇ ਉਹਨਾਂ ਦਾ ਵੀ ਵਾਰ-ਵਾਰ ਬਹੁਤ ਜ਼ਿਆਦਾ ਵਿਚਾਰਿਆਂ ਦਾ ਫੋਨ ਆ ਰਿਹਾ ਬਾਹਰੋਂ, ਉਹਨਾਂ ਨੂੰ ਵੀ ਟੈਨਸ਼ਨ ਹੋ ਰਹੀ ਆ ਵੀ ਕੀ ਗੱਲ ਹੋ ਗਈ ਹਨਾ। ਤੇ ਕਦੇ ਕਿਸੇ ਨੂੰ ਫੋਨ ਲਾਉਂਦੇ, ਕਦੇ ਕਿਸੇ ਨੂੰ, ਉਹਨਾਂ ਨੂੰ ਐਂ ਹੋ ਜਾਂਦਾ ਵੀ ਸਾਨੂੰ ਕੀ ਪਤਾ ਕੋਈ ਸੱਚ ਨਹੀਂ ਦੱਸ ਰਿਹਾ, ਵੀ ਕਈ ਵਾਰੀ ਕੋਈ ਗੱਲ ਨਾ ਹੋ ਜੇ ਵੀ ਸਾਨੂੰ ਦੱਸਣ ਜਾਂ ਨਹੀਂ। ਉਹ ਅਲੱਗ-ਅਲੱਗ ਫੋਨ ਲਾ ਕੇ ਪੁੱਛਦੇ ਆ, ਕਦੇ ਮੰਮੀ ਨੂੰ ਲਾ ਲੈਂਦੇ ਆ, ਕਦੇ ਮੈਨੂੰ ਲਾਉਂਦੇ ਆ, ਤੇ ਕਦੇ ਆਪਦੇ ਭਰਾ ਨੂੰ ਲਾਉਂਦੇ ਆ, ਕਦੇ ਸ਼ੰਮੀ ਨੂੰ ਲਾਉਂਦੇ ਆ, ਐਵੇਂ ਅਲੱਗ-ਅਲੱਗ ਫੋਨ ਲਾ ਕੇ ਪੁੱਛਦੇ ਆ ਵੀ ਕਿਵੇਂ ਆ ਕਿਵੇਂ ਆ। ਹਾਂ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਆ ਵਿਚਾਰਿਆਂ ਨੂੰ, ਕਿਉਂਕਿ ਹਜੇ ਗਿਆ ਨੂੰ ਵੀ ਉਹਨਾਂ ਨੂੰ ਥੋੜ੍ਹਾ ਟਾਈਮ ਹੋ ਗਿਆ। ਹੁਣ ਹੀ ਉਹ ਇੱਧਰ ਆਏ ਸੀ, ਦੇਖੋ ਆਪਾਂ ਹਮ, ਵਿਆਹ ਸੀਗਾ ਉਹਨਾਂ ਦੇ ਸਾਲੇ ਦਾ ਵਿਆਹ ਸੀਗਾ, ਤੇ ਇੱਧਰ ਮਾਮਾ ਜੀ ਦੀ ਹਾਂ ਲੜਕੀ ਦੀ ਲੜਕੀ ਦਾ ਵਿਆਹ ਸੀ ਹਨਾ, ਨਾਨਕ ਛੱਕ ਭਰ ਕੇ ਗਏ ਨੇ ਉਹ ਹਜੇ ਹੁਣ, ਤੇ ਹਜੇ ਹੁਣੀ ਗਏ ਨੇ, ਉਹਨਾਂ ਨੂੰ ਗਿਆ ਨੂੰ ਹਜੇ ਮਹੀਨਾ ਹੀ ਹੋਇਆ ਗਾ। ਤੇ ਹੁਣ ਦੁਬਾਰੇ ਆਉਣਾ ਵੀ ਬਹੁਤ ਔਖਾ ਗਾ, ਤੁਹਾਨੂੰ ਪਤਾ ਹੀ ਹੈ ਹਨਾ, ਬਾਹਰੋਂ ਪਹਿਲਾਂ ਇੰਨੇ ਪੈਸੇ ਲਾ ਕੇ ਗਏ ਆ, ਫਿਰ ਇੰਨੀ ਟਿਕਟ ਤੇ ਲਾ ਕੇ ਆਉਣਗੇ, ਬਾਕੀ ਹੁਣ ਜਿਹੜੇ ਮਾਮ- ਮਾਮੀ ਜੀ ਦੇ ਇਲਾਜ ਤੇ ਲੱਗਣਗੇ ਹਨਾ ਪੈਸੇ, ਉਹ ਹੋ ਗਏ। ਤੇ ਤਾਂ ਵੀ ਬਹੁਤ ਔਖਾ ਜਿਹਾ ਹੋ ਜਾਂਦਾ ਵਿਚਾਰਿਆਂ ਨੂੰ, ਟੈਨਸ਼ਨ ਵੀ ਬਹੁਤ ਹੋਈ ਪਈ ਆ, ਵਾਰ-ਵਾਰ ਫੋਨ ਲਾ ਕੇ ਵਾਰ-ਵਾਰ ਪੁੱਛੀ ਜਾਂਦੇ ਨੇ ਕਿਵੇਂ ਆ ਕਿਵੇਂ ਆ, ਤੁਸੀਂ ਧਿਆਨ ਰੱਖਿਓ ਹਾਂ ਮੇਰੀ ਮੰਮੀ ਦਾ, ਵਾਰੀ ਵਾਰੀ ਕਹਿੰਦੇ ਨੇ ਵਿਚਾਰੇ। ਤੇ ਬਾਹਰ ਤਾਂ ਉਹੀ ਗੱਲ, ਪਰਦੇਸਾਂ 'ਚ ਬਹੁਤ ਔਖਾ ਬਈ, ਕਹਿਣਾ ਬਹੁਤ ਸੌਖਾ ਹੈ, ਮਤਲਬ ਦੂਜੇ ਕਹਿ ਦਿੰਦੇ ਨੇ, ਲੋਕਾਂ ਨੂੰ ਕਹਿਣਾ ਸੌਖਾ ਹੋ ਜਾਂਦਾ ਹਨਾ ਵੀ ਡਾਲਰ ਕਮਾਉਂਦਾ ਅਗਲਾ, ਬਾਹਰ ਹੈ ਡਾਲਰ ਕਮਾਉਂਦਾ, ਲੇਕਿਨ ਉਹ ਉਸ ਨੂੰ ਪਤਾ ਵੀ ਉਹ ਕਿਹੜੇ ਹਿਸਾਬ ਨਾਲ ਕਮਾਉਂਦਾ ਤੇ ਕਿਵੇਂ ਕਮਾਉਂਦਾ ਹਨਾ, ਮਾਂ ਪਿਓ ਤੋਂ ਦੂਰ ਰਹਿ ਕੇ। ਤੇ ਵੀ ਬਹੁਤ ਔਖਾ ਹੋ ਜਾਂਦਾ ਜਦੋਂ ਆਪਦੇ ਮਾਂ ਪਿਓ ਤੋਂ ਦੂਰ ਹੋਵੇ ਕੋਈ, ਐਵੇਂ ਰਹਿਣਾ। ਸਿਰਫ ਪੈਸਿਆਂ ਦੀ, ਇਕੱਲੇ ਪੈਸੇ ਨਹੀਂ ਵਜ੍ਹਾ ਹੁੰਦੀ ਹੈਗੀ ਜਿਉਣ ਵਾਸਤੇ, ਇਕੱਲੇ ਪੈਸੇ ਨਹੀਂ ਚਾਹੀਦੇ ਹੁੰਦੇ, ਮਾਂ ਪਿਓ ਵੀ ਜ਼ਰੂਰੀ ਹੈ। ਤੇ ਇਹ ਗੱਲ ਮੈਨੇ ਵੈਸੇ ਵੀ ਕਈਆਂ ਜਾਣਿਆਂ ਨੂੰ ਸਮਝਾਉਣਾ ਸੀਗਾ, ਤੇ ਚਲੋ ਊਂ ਆਪਣੀ ਕਿਸੇ ਹੋਰ ਟੌਪਿਕ 'ਤੇ ਗੱਲ ਹੋ ਰਹੀ ਸੀ, ਵਧੀਆ ਹੋ ਗਿਆ ਕਿ ਸ਼ਾਇਦ ਮੇਰਾ ਮੈਸੇਜ ਉੱਥੇ ਤੱਕ ਵੀ ਵਗ ਜੇ। ਹਾਂ, ਜਿੱਥੇ ਤੱਕ ਮੈਂ ਪਹੁੰਚਾਉਣਾ ਚਾਹੁੰਦੀ ਹਾਂ, ਜਿਹਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਇਕੱਲਾ ਪੈਸਾ ਜ਼ਰੂਰੀ ਨਹੀਂ ਹੁੰਦਾ, ਮਾਂ ਪਿਓ ਵੀ ਜ਼ਰੂਰੀ ਹੁੰਦੇ ਨੇ। ਤੇ ਜੇ ਆਪਾਂ ਨੂੰ ਮਾਂ ਪਿਓ ਨੂੰ ਸਾਂਭਾਂਗੇ ਨਾ, ਤਾਂ ਗਾਹਾਂ ਆਪਣੇ ਬੱਚੇ ਵੀ ਤਾਂ ਉਹੀ ਚੀਜ਼ ਸਿੱਖਣਗੇ, ਤਾਂ ਆਪਾਂ ਨੂੰ ਸਾਂਭਣਗੇ। ਇਹ ਚੀਜ਼ ਵੀ ਮੈਨੇ ਕਿਸੇ ਨੂੰ ਮੈਸੇਜ ਦੇਣਾ ਸੀ, ਤੇ ਜੇ ਚਲਾ ਜਾਵੇ ਉਹਨਾਂ ਕੋਲੇ ਤਾਂ ਵੀ ਵਧੀਆ, ਨਹੀਂ ਚਲਾ ਜਾਊਗਾ ਤਾਂ ਤਾਂ ਵੀ ਵਧੀਆ। ਹੂੰ
ਤੇਰੇ ਕੋਲ ਬੈਗ ਨਹੀਂ ਝੋਲਾ ਜਿਹਾ ਕੋਈ?
ਕਿੱਡਾ ਕੁ ਕਿੱਡਾ ਕੁ
ਆਹ ਸਮਾਨ ਹੀ ਪਾਉਣਾ ਮੈਂ ਤਾਂ।
ਦੂਜਾ ਉਹਦੇ ਵਾਲਾ ਸੂਟਾਂ ਵਾਲਾ
ਸੂਟਾਂ ਵਾਲੇ ਪਰ ਦੂਜੇ ਨੇ
ਉਹ ਤਾਂ ਉੱਥੇ ਪਿਆ ਦੁਕਾਨ 'ਚ।
ਕਹੇ ਜਾ ਵੱਡਾ ਸਾ।
ਤੇ ਹਾਂਜੀ, ਮੰਮੀ ਰੋਟੀ ਖਾਣ ਲੱਗ ਗਈ, ਤੇ ਇੱਥੇ ਬੈਠ ਕੇ ਮੰਮੀ ਰੋਟੀ ਖਾਈ ਜਾਂਦੀ ਆ। ਤੇ ਮੇਰੀ ਵੀਡੀਓ ਦਾ ਅੱਜ ਦਾ ਮੈਂ ਬਲੌਗ ਕੋਈ ਵੀ ਵਿੱਚ ਦੀ ਕੱਟ ਨਹੀਂ ਕਰਿਆ ਹੈਗਾ, ਅੱਜ ਦਾ ਮੇਰਾ ਬਲੌਗ ਕੰਟੀਨਿਊ ਹੀ ਚੱਲ ਰਿਹਾ। ਤੇ ਅੱਜ ਦਾ ਬਲੌਗ ਮੇਰਾ ਸਿਰਫ ਮੋਟੀਵੇਸ਼ਨ ਹੀ ਲਾ ਲਓ, ਇੱਕ ਮੋਟੀਵੇਸ਼ਨ ਸੀਗਾ, ਤੇ ਮੇਰਾ ਕਿਚਨ ਦੇ ਵਿੱਚ ਹੀ ਸਾਰਾ ਬਲੌਗ ਮੈਂ ਪੂਰਾ ਕਰਤਾ। ਤੇ ਆਪਾਂ ਇੱਥੋਂ ਹੀ ਨਵਾਂ ਕੰਟੀਨਿਊ ਕਰਾਂਗੇ, ਬਲੌਗ ਅਗਲਾ ਸਟਾਰਟ ਕਰਾਂਗੇ।
ਤੇ ਇਸ ਤੋਂ ਬਾਅਦ ਮੈਂ ਅਗਲਾ ਬਲੌਗ ਸਟਾਰਟ ਫੇਰ ਕਰੂੰਗੀ। ਪਹਿਲਾਂ ਮੇਰਾ ਇਹੀ ਮਤਲਬ ਮੈਸੇਜ ਇਹਦੇ ਵਿੱਚ ਇਹ ਆ ਬਲੌਗ ਦੇ ਵਿੱਚ ਕਿ ਆਪਦੇ ਮਾਂ ਪਿਓ ਦੀ ਸੇਵਾ ਕਰੋ ਤੇ ਮਾਂ ਪਿਓ ਮਾਂ ਪਿਓ ਨੂੰ ਸਾਂਭੋ। ਪੈਸਾ ਜ਼ਰੂਰੀ ਨਹੀਂ ਹੁੰਦਾ ਤੇ ਆਪਾਂ ਨੂੰ ਨਾਲ ਨਾਲ ਮਾਂ ਪਿਓ ਵੀ ਜ਼ਰੂਰੀ ਹੁੰਦੇ ਆ। ਤੇ ਬਸ ਇਹੀ ਮੇਰੀ ਕਹਿਣ ਲਈ ਜ਼ਿਆਦਾ ਤੱਕ ਵੀ ਮੇਰਾ ਜਿੱਥੇ ਤੱਕ ਹੋ ਸਕਦਾ ਉੱਥੇ ਤੱਕ ਵੀਡੀਓ ਇਹ ਸ਼ੇਅਰ ਕਰ ਦਿਓ। ਤੇ ਮੇਰਾ ਇਹ ਮੈਸੇਜ ਦੇਣ ਤੱਕ ਦਾ ਹੀ ਉਹ ਸੀਗਾ, ਇਹਦੇ ਵਿੱਚ ਮੈਨੇ ਇੱਕ ਮੋਟੀਵੇਸ਼ਨ ਦਿੱਤਾ ਹਨਾ। ਤਾਂ ਮਾਂ ਪਿਓ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹਨਾ। ਹੁਣ ਸਾਡਾ ਮਾਮਾ ਜੀ ਦਾ ਲੜਕਾ ਉਹ ਬਾਹਰ ਗਿਆ ਹੋਇਆ, ਬਾਹਰ ਬੈਠਾ, ਉਹਦੇ ਕੋਲ ਕਾਸੇ ਦੀ ਕਮੀ ਨਹੀਂ ਹੈਗੀ, ਉਹਦੇ ਕੋਲ ਸਭ ਕੁਛ ਹੈ। ਦੋ ਮੁੰਡੇ ਮੁੰਡੇ ਵੀ ਨੇ ਉਹਦੇ ਕੋਲ, ਬਾਬਾ ਜੀ ਨੇ ਉਹਨੂੰ ਵਧੀਆ ਦਾਤ ਬਖਸ਼ੀ ਆ, ਬਹੁਤ ਜ਼ਿਆਦਾ ਵਧੀਆ ਉਹਦਾ ਪਰਿਵਾਰ ਹੈ, ਘਰ-ਬਾਰ ਸਹੀ ਹੈ। ਲੇਕਿਨ ਉਹ ਫਿਰ ਵੀ ਹੁਣ ਬਾਹਰ ਬੈਠਾ ਤੜਫ ਰਿਹਾ ਆਪਦੀ ਮਾਂ ਵਾਸਤੇ, ਮਤਲਬ ਉਹਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਹੈ ਹਨਾ। ਤਾਂ ਇਸ ਲਈ ਕਹਿ ਰਹੇ ਹਾਂ ਵੀ ਜਿਨ੍ਹਾਂ ਦੇ ਕੋਲੇ ਕੋਲੇ ਆਪਦੇ ਮਾਂ ਪਿਓ ਹੈਗੇ ਨੇ ਹਨਾ, ਇੰਡੀਆ ਦੇ ਵਿੱਚ ਰਹਿ ਰਹੇ ਨੇ, ਤਾਂ ਉਹ ਆਪਦੇ ਮਾਂ ਪਿਓ ਨੂੰ ਸਾਂਭੋ। ਤਾਂ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਆ ਤੇ ਵੀ ਵਧੀਆ ਰਿਹਾ ਕਰੋ। ਤਾਂ ਆਪਾਂ ਨੂੰ ਘਰ ਦੇ ਵਿੱਚ ਪੈਸਾ ਜ਼ਰੂਰੀ ਨਹੀਂ ਹੁੰਦਾ ਹੈਗਾ, ਜਿੰਨਾ ਆਪਾਂ ਮਾਂ ਪਿਓ ਦੀ ਕਦਰ ਕਰਾਂਗੇ ਹਨਾ, ਮਾਂ ਪਿਓ ਨੂੰ ਸਾਂਭਾਂਗੇ, ਤਾਂ ਉਹੀ ਜ਼ਿਆਦਾ ਬੈਸਟ ਹੈ ਮੇਰੇ ਲਈ। ਤਾਂ ਵੀ ਇਹੀ ਮੈਸੇਜ ਦੇਣਾ ਸੀ ਮੈਂ ਸਾਰਿਆਂ ਨੂੰ, ਤੇ ਤਾਂ ਕਿ ਆਪਾਂ ਨੂੰ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਚੀਜ਼ ਸਮਝ ਆ ਸਕੇ, ਆਪਣੇ ਬੱਚਿਆਂ ਨੂੰ ਵੀ ਮਾਂ ਪਿਓ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਕਿ ਜੋ ਆਪਾਂ ਹਾਲਾਤ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਿਗੜ ਰਹੇ ਨੇ, ਮਾਂ ਪਿਓ ਸੜਕਾਂ ਦੇ ਉੱਤੇ ਰੁਲ ਰਹੇ ਨੇ, ਬਿਰਧ ਆਸ਼ਰਮ ਦੇ ਵਿੱਚ ਜਾ ਰਹੇ ਨੇ। ਤਾਂ ਵੀ ਜਿਨ੍ਹਾਂ ਦੇ ਸਾਰਿਆਂ ਨਾਲੋਂ ਪਹਿਲਾਂ ਇਹ ਗੱਲ ਹੈ, ਜਿਨ੍ਹਾਂ ਦੇ ਬੱਚੇ ਵੀ ਬਾਹਰ ਨੇ ਜਾਂ ਕੋਈ ਨੌਕਰੀ ਕਰ ਰਹੇ ਆ, ਉਹ ਜਿਹੜੇ ਸਾਰਿਆਂ ਨਾਲੋਂ ਜ਼ਿਆਦਾ ਸੌਖੇ ਨੇ ਘਰ ਦੇ ਵਿੱਚ, ਉਹਨਾਂ ਦੇ ਮਾਂ ਪਿਓ ਧੱਕੇ ਖਾ ਰਹੇ ਨੇ, ਬਾਹਰ ਆਸ਼ਰਮ ਦੇ ਵਿੱਚ ਹੁੰਦੇ ਨੇ। ਆਪਾਂ ਰੋਜ਼ ਵੀਡੀਓ ਦੇਖਦੇ ਹਾਂ ਤੇ ਆਪਾਂ ਰੋਜ਼ ਹੀ ਵੀਡੀਓ ਵਾਇਰਲ ਹੁੰਦੀਆਂ ਹੁੰਦੀਆਂ ਨੇ, ਰੋਜ਼ ਹੀ ਦੇਖਦੇ ਹਾਂ ਕਿਸੇ ਦਾ ਪਿਓ ਬਾਹਰ ਸੜਕ 'ਤੇ ਹੁੰਦਾ ਹਨਾ, ਕਿਸੇ ਦੀ ਮਾਂ ਬੈਠੀ ਹੁੰਦੀ ਆ, ਕੋਈ ਮੰਗ ਰਿਹਾ ਹੁੰਦਾ, ਕੋਈ ਕੁਛ ਹੁੰਦਾ। ਤਾਂ ਇਸ ਲਈ ਬਸ ਮੇਰਾ ਅੱਜ ਦਾ ਇਹ ਮੋਟੀਵੇਸ਼ਨ ਸਮਝੋ ਤੁਸੀਂ ਇਹ ਵੀਡੀਓ ਨੂੰ। ਤੇ ਓਕੇ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਓਕੇ ਜੀ, ਬਾਏ ਜੀ।